ਝੋਨਾ ਲਾਉਣਾ ਝੋਨਾ ਲਾਉਣਾ ਘੱਟ ਕਰ ਦੋ, ਧਰਤੀ ਚੋਂ ਪਾਣੀ ਜੱਟੋ ਮੁੱਕ ਜੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਖਾਦ ਜਿਹੜੀ ਕਿ ਆਪਾਂ ਲੱਗੇ ਆ ਅੱਜ ਪਾਉਣ ਬੂਮ ਦੇ ਨਾਲ, ਫਿਰ ਠੰਡੀ ਠੰਡੀ ਹਵਾ ਵੀ ਚੱਲ ਪਈ ਆ ਤੇ ਨਾਲੇ ਜਿਹੜਾ ਕਿ ਵਧੀਆ ਜਿਹਾ ਮੌਸਮ ਹੋ ਗਿਆ ਵੀ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਖਾਦ ਆਪਾਂ ਅੱਜ ਸਾਰੇ ਝੋਨੇ 'ਚ ਪਾਉਣੀ ਆ ਤੇ ਝੋਨਾ ਵੀ ਵਧੀਆ ਚੱਲ ਪਿਆ ਤੇ ਭਾਊ ਇੱਧਰ ਜਿਹੜੇ ਕਿ ਪਾ ਰਹੇ ਨੇ ਖਾਦ ਤੇ ਬਹੁਤ ਵਧੀਆ ਬੂਮ ਚੱਲਦਾ ਜੀ। ਆਪਾਂ ਨੇ ਪਹਿਲਾਂ ਪਾਣੀ ਪਹਿਲੀ ਜਿਹੜੀਆਂ ਰੈਲਾਂ ਬਣਾਈਆਂ ਸੀਗੀਆਂ ਉਦੋਂ ਸੰਧੂ ਸਾਹਿਬ ਨੇ ਬਣਾਈਆਂ ਸੀ ਤੇ ਅੱਜ ਜਿਹੜੀਆਂ ਮਤਲਬ ਕਿ ਉਹ ਹੁਣ ਰੈਲਾਂ ਬਣ ਹੀ ਗਈਆਂ ਤੇ ਅੱਜ ਜਿਹੜੀ ਸਾਰੀ ਖਾਦ ਆ ਜਿਹੜੀ ਕਿ ਆਪਾਂ ਵੀ ਪੂਰੀ ਪੂਰੀ ਹੈਲਪ ਕਰਾਂਗੇ ਤੇ ਖਾਦ ਪਾਵਾਂਗੇ। ਤੇ ਇਹਦੇ ਵਿੱਚ ਆਪਣੇ ਜਿਹੜੇ ਕਿ ਪੈ ਜਾਂਦੇ ਆ ਜੀ ਕਿ ਅੱਠ ਗੱਟੇ ਪੈ ਜਾਂਦੇ ਹੈਗੇ ਆ ਤੇ ਫਿਰ ਕਾਫੀ ਜਿਹੜਾ ਕਿ ਵਾਹਨ ਨਿਕਲ ਜਾਂਦਾ ਹੈਗਾ ਤੇ ਸਾਰਾ ਆਪਾਂ ਜਿਹੜਾ ਕਿ ਇਹਨੂੰ ਭਰ ਲੈਂਦੇ ਆ ਤੇ ਫਿਰ ਆਪਾਂ ਜਿਹੜੀ ਕਿ ਸਟਾਰਟਿੰਗ ਕਰਦੇ ਆ ਜੀ ਖਾਦ।
ਖੁੱਭ ਜੂਗਾ ਟਰੈਕਟਰ।
ਉਹ ਨਹੀਂ ਖੋਬਦਾ, ਚਲਾਉਣ ਦੇ ਮੈਨੂੰ।
ਉਹ ਖੁੱਭ ਜਾਣਾ ਟਰੈਕਟਰ।
ਉਹ ਕਿਤੇ ਨਹੀਂ ਖੋਬਦਾ, ਲੈ ਜਾ।
ਨਹੀਂ ਨਹੀਂ ਯਾਰ, ਖੁੱਭ ਜੂਗਾ,
ਉਹ ਲੈ ਜਾਣ ਦੋ ਯਾਰ,
ਖਬਾ ਦੇਂਗੇ ਟਰੈਕਟਰ ਵਿੱਚ।
ਉਹ ਨਹੀਂ ਖੋਬਦਾ, ਪੱਕਾ ਨਹੀਂ ਖੋਬਦਾ।
ਲੋ ਵੀ ਦੋਸਤੋ, ਚੱਲ ਪਿਆ ਕੰਮ ਖਾਦ ਪਾਉਣ ਵਾਲਾ।
ਹਾਂਜੀ, ਤੇ ਮੈਨੂੰ ਤਾਂ ਲੱਗ ਰਿਹਾ ਸੀ ਡਰ ਵੀ ਕਿਤੇ ਖੋਬ ਹੀ ਨਾ ਜਾਵੇ।
ਤੇ ਦੋਸਤੋ ਬਿਲਕੁਲ ਆਟੋ ਰੋਟੇਟ ਹੋ ਰਿਹਾ, ਮਤਲਬ ਕਿ ਸਟੀਅਰਿੰਗ ਵੀ ਇੱਕ ਵਾਰੀ ਗੈਲਾਂ ਜਦੋਂ ਬਣ ਜਾਂਦੀਆਂ ਤੇ ਫਿਰ ਤਾਂ ਆਪਾਂ ਨੂੰ ਸਟੀਅਰਿੰਗ ਵੀ ਨਹੀਂ ਫੜਨਾ ਪੈਂਦਾ, ਆਪਣੇ ਆਪ ਹੀ ਟਰੈਕਟਰ ਚੱਲਦਾ।
ਹਾਂਜੀ, ਤੇ ਜਿਹੜੀਆਂ ਵੱਟਾਂ ਵੀ ਆ ਉਹ ਵੀ ਜਿਹੜੀਆਂ ਕਿ ਵਧੀਆ ਹੀ ਟੱਪੀ ਜਾਂਦਾ ਹੈਗਾ ਤੇ ਆਪਾਂ ਤਾਂ ਕੋਈ ਹੱਥ ਵੀ ਨਹੀਂ ਲਾਇਆ ਤੇ ਭੰਗੜੇ ਪਾਉਂਦੇ ਹੋਏ ਤੇ ਆਪਾਂ ਤਾਂ ਜਿਹੜੀ ਖਾਦ ਪਾ ਰਹੇ ਆ।
ਤੇ ਦੋਸਤੋ ਸਾਡਾ ਝੋਨਾ ਹੋ ਗਿਆ ਅੱਜ ਦਸਾਂ ਦਿਨਾਂ ਦਾ, ਤੇ ਇੱਕ ਆਪਾਂ ਪੰਜਾਂ ਦਿਨਾਂ ਬਾਅਦ ਖਾਦ ਪਾਤੀ ਸੀ, ਪੰਜਾਂ ਦਿਨਾਂ ਬਾਅਦ ਅੱਜ ਪਾਤੀ।
ਹਾਂਜੀ ਹਾਂਜੀ, ਤੇ ਲਓ ਜੀ ਬਹੁਤ ਵਧੀਆ ਲੱਗ ਰਿਹਾ ਤੇ ਮੈਂ ਕਿਹਾ ਕਿਤੇ ਖੁੱਭ ਨਾ ਜਾਵੇ, ਪਰ ਨਹੀਂ, ਇਹ ਨਹੀਂ ਖੁੱਭਦਾ।
ਇਹ ਨਹੀਂ ਖੁੱਬਦਾ, ਮਾਸਟਰ ਮਾਈਂਡ ਵਾਲਿਆਂ ਦੇ ਹੱਥ ਲੱਗੇ ਇਹਨੂੰ।
ਨਾ ਨਾ ਜੀ, ਨਾ ਨਾ ਜੀ, ਇਹ ਨਹੀਂ ਖੁੱਭਦਾ ਹੁਣ। ਇਹ ਤਾਂ ਬਸ ਹੁਣ ਤਿੰਨ ਸਾਲ ਹੋ ਗਏ ਇਸੇ ਨਾਲ ਹੀ ਕੰਮ ਜਿਹੜਾ ਵੀ ਆਪਾਂ ਕਰਦੇ ਆ ਸਾਰਾ ਤੇ ਇਦਾਂ ਹੀ ਚੱਲੂਗਾ।
ਹਾਂ ਤੇ ਦੋਸਤੋ ਅੱਗੇ ਖੜੇ ਹੋਏ ਪਾਲੇ ਹੋਣੀ ਤੇ ਉਹ ਮਤਲਬ ਕਿ ਖਾਦ ਪਾਉਣਗੇ ਵਿੱਚ, ਅੱਠ ਗੱਟੇ ਪਾਏ ਸੀਗੇ ਤੇ ਹੁਣ ਐ ਸਿਰੇ ਆ ਕੇ ਤੇ ਫਿਰ ਪਾ ਦੇਣਗੇ। ਮੈਂ ਕਹਿੰਦਾ ਬਾਹਲਾ ਸਿਰਾ ਹੋਇਆ ਪਿਆ ਦੋਸਤੋ, ਇੱਕ ਵਾਰੀ ਤੁਸੀਂ ਨਾ ਬੂਮ ਨਾਲ ਖਾਦ ਪਾ ਕੇ ਦੇਖਿਓ, ਤੁਹਾਨੂੰ ਸਵਾਦ ਹੀ ਵੱਖਰਾ ਆਊਗਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ।
ਹਾਂਜੀ ਹਾਂਜੀ, ਬਾਬੇ ਨਾਨਕ ਦੀ ਪੂਰੀ ਕਿਰਪਾ ਜੀ, ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ, ਸਭ ਨੂੰ ਬਹੁਤਾ ਦੇਵੇ ਜੀ।
ਤੇ ਦੋਸਤੋ ਆਪਣਾ ਤੀਜਾ ਸਾਲ ਆ, ਦੋ ਸਾਲ ਹੋ ਗਏ ਨਜ਼ਾਰਾ ਆਉਂਦੇ ਨੂੰ। ਇੱਕ ਸਾਲ ਥੋੜ੍ਹਾ ਜਿਹਾ ਖਰਾਬ ਸੀਗਾ, ਥੋੜ੍ਹਾ ਜਿਹਾ ਨਾ ਸ਼ੁਰੂ ਸ਼ੁਰੂ ਦੇ ਵਿੱਚ ਐਕਸਪੈਰੀਮੈਂਟ ਜਦੋਂ ਆਪਾਂ ਕਰਦੇ ਨਵੀਂ ਚੀਜ਼ ਤਾਂ ਉਹ ਕਾਮਯਾਬ ਨਹੀਂ ਹੁੰਦੀ।
ਹਾਂਜੀ, ਜਦੋਂ ਆਪਾਂ ਉਹ ਚੀਜ਼ ਲੈ ਲੈਂਦੇ ਹਾਂ ਫਿਰ ਹੌਲੀ ਹੌਲੀ ਆਪਾਂ ਨੂੰ ਉਹਦੀਆਂ ਨੁਕਸਾਨ ਤੇ ਫਾਇਦੇ ਹੌਲੀ ਹੌਲੀ ਪਤਾ ਲੱਗਦਾ ਤੇ ਹੁਣ ਤਾਂ ਦੋ ਸਾਲ ਹੋ ਗਿਆ ਪੂਰਾ ਐ ਪਰਫੈਕਟ ਹੀ ਬਣਿਆ ਹੋਇਆ ਜੀ।
ਤੇ ਮੈਂ ਕਹਿੰਦਾ ਦੋਸਤੋ ਨਜ਼ਾਰਾ ਬਾਹਲਾ ਆਉਂਦਾ। ਤੇ ਅਸੀਂ ਸੋਲਾਂ ਗੱਟੇ ਖਾਦ ਲੈ ਕੇ ਆਏ ਸੀਗੇ ਸ਼ਾਮ ਨੂੰ ਸਾਢੇ ਪੰਜ ਵਜੇ, ਤੇ ਅੱਧੇ ਘੰਟੇ ਦੇ ਵਿੱਚ ਸੋਲਾਂ ਕਿੱਲਿਆਂ ਨੂੰ ਖਾਦ ਪੈ ਗਈ। ਅੱਧੇ ਘੰਟਾ ਚਾਲੀ ਮਿੰਟ ਲੱਗੇ ਆ ਸਾਰੇ।
ਹਾਂਜੀ।
ਤੇ ਹੁਣ ਉਤਰਿਆ।
ਨਹੀਂ ਬਸ ਕੋਈ ਨਹੀਂ, ਆ ਜਾਂਦੇ ਆ। ਤੇ ਬਹੁਤ ਵਧੀਆ ਲੱਗ ਰਿਹਾ, ਮਤਲਬ ਕਿ ਸਟੀਅਰਿੰਗ ਨੂੰ ਹੱਥ ਹੀ ਨਹੀਂ ਪਾਉਣਾ ਪੈਂਦਾ।
ਤੇ ਦੇਖੋ ਤੁਸੀਂ ਝੋਨਾ ਵੀ ਆਪਣੇ ਚੱਲ ਪਿਆ।
ਹਾਂਜੀ, ਤਾਂ ਹੋਇਆ ਵੀ ਕਿੰਨੇ ਵਜੇ ਲੱਗੇ ਸੀਗੇ ਇਹਨਾਂ ਸਾਰੇ, ਕਿੰਨੇ ਟਾਈਮ ਦੇ ਵਿੱਚ ਖਾਦ ਪੈਂਦੀ ਆ ਲੱਗ ਜੂਗਾ ਪਤਾ।
ਤੇ
ਤੇ ਆਹ ਵਧੀਆ ਸੌਖਾ ਹੈਗਾ। ਚਲੋ ਉਧਰ ਤਾਂ ਆਪਣਾ ਆ ਗਿਆ ਖਾਲਾ ਤੇ ਇੱਥੇ ਵਧੀਆ ਸੌਖਾ ਮੈਂ ਤੋੜ ਹੀ ਜਿਹੜੇ ਕਿ ਸਿੱਧੀ ਸਿੱਧੀ ਖਾਦ। ਲਓ ਜੀ, ਹੁਣ ਆਪਾਂ ਚੱਲੇ ਆ ਘਰੇ ਤੇ ਖਾਦ ਆਪਣੀ ਸਾਰੀ ਪੈ ਗਈ ਆ।
ਤੇ ਪੈਂਤੀ ਤੋਂ ਚਾਲੀ ਮਿੰਟ ਲੱਗੇ ਦੋਸਤੋ ਖਾਦ ਪਾਉਣ ਲੱਗਿਆਂ।
ਹਾਂਜੀ, ਤੇ ਬਹੁਤ ਵਧੀਆ ਲੱਗਿਆ, ਛੇ ਛੇ ਦੀ ਖਾਦ ਵੀ ਪੈ ਗਈ, ਮੌਸਮ ਵੀ ਵਧੀਆ ਸੀਗਾ।
ਤੇ ਤੇ ਦੋਸਤੋ, ਤੁਸੀਂ ਸਾਡੀਆਂ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ, ਜਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਨੈਕਸਟ ਵੀਡੀਓ ਦੇ ਵਿੱਚ ਤੁਹਾਡਾ ਅਸੀਂ ਨਾਮ ਲਿਆ ਕਰਾਂਗੇ ਤੇ ਕਿੱਥੋਂ ਕਿੱਥੋਂ ਸਾਨੂੰ ਪਿਆਰ ਦੇ ਰਹੇ ਹੋ ਤੁਸੀਂ।
ਹਾਂਜੀ। ਹਾਂਜੀ। ਹਾਂਜੀ, ਤੇ ਤੁਹਾਡਾ ਝੋਨਾ ਕਿਵੇਂ ਚੱਲ ਰਿਹਾ ਜੀ? ਮਤਲਬ ਕਿ ਚੱਲ ਪਿਆ ਜਾਂ ਤੁਸੀਂ ਖਾਦ ਪਾਤੀ ਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ
ਤੇ ਹੋਰ ਸੁਣਾਓ ਦੋਸਤੋ, ਤੁਹਾਡਾ ਕੀ ਹਾਲ ਚਾਲ ਆ?
ਹਾਂਜੀ, ਹੋਰ ਬਸ ਹੁਣ ਸਾਨੂੰ ਤਾਂ ਇਹੀ ਕੰਮ ਹੈ ਵੀ ਹੁਣ ਤਾਂ ਖੇਤਾਂ ਦੇ ਕੰਮ ਹੀ ਜਿਹੜੇ ਕਿ ਸ਼ੁਰੂ ਹੋ ਗਿਆ। ਹੁਣ ਖਾਦ ਹੋ ਗਈ, ਕਦੇ ਸਪਰੇਅ, ਤੇ ਹੁਣ ਆਪਾਂ ਜਿਹੜਾ ਕਿ ਇਹੀ ਤਿੰਨ ਕੁ ਤਿੰਨ ਚਾਰ ਮਹੀਨੇ ਜਿਹੜੇ ਲੱਗ ਜਾਂਦੇ ਆ ਝੋਨਾ ਪਾਲਣ ਤੇ, ਤੇ ਬਸ ਆਪਾਂ ਹੁਣ ਖੇਤ ਹੀ ਹੋਇਆ ਕਰਾਂਗੇ। ਤੇ ਲਓ ਜੀ।
ਹੋਰ ਸੁਣਾਓ ਦੋਸਤੋ, ਤੇ ਚਲੋ ਠੀਕ ਹੈ ਦੋਸਤੋ, ਆਪਾਂ ਕਰਦੇ ਹਾਂ ਅਗਲੇ ਬਲੌਗ ਦੇ ਵਿੱਚ ਗੱਲਬਾਤ।